ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੀ ਐਸੀ ਮਜਬੂਰੀ ਪੈ ਗਈ ਕਿ ਲੋਕੀ ਤਾਂ ਪਾਰਸ਼ਦ ਦੇ ਖਿਲਾਫ ਉਹਨਾਂ ਦੇ ਦਫ਼ਤਰਾਂ ਦੇ ਬਾਹਰ ਧਰਨਾ ਲਾਉਂਦੇ ਆ ਤੇ ਤੁਹਾਨੂੰ ਆਪ ਹੀ ਧਰਨਾ ਲਾਣਾ ਪੈ ਗਿਆ?
ਕੱਲ ਦੀ ਗੱਲ ਆ ਜੀ, ਵੈਸੇ ਤਾਂ ਅਬਦੁੱਲਾਪੁਰ ਬਸਤੀ ਟੋਫੀਆਂ ਵਾਲੀ ਗਲੀ ਵੱਜਦੀ ਆ ਉੱਥੇ 2 ਮਹੀਨਿਆਂ ਤੋਂ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ।
ਜੀ। ਜੀ।
ਯਾਨੀ ਕਿ ਇੱਕ ਟਾਈਮ ਪਾਣੀ ਆ ਜਾਂਦਾ, ਉਹ ਵੀ ਅੱਧਾ ਘੰਟਾ, 10 ਮਿੰਟ, 15 ਮਿੰਟ, ਉਸ ਤੋਂ ਬਾਅਦ ਪਾਣੀ ਬੰਦ ਹੋ ਜਾਂਦਾ। ਦੁਪਹਿਰੇ ਵੀ ਨਹੀਂ ਆਉਂਦਾ, ਰਾਤੀ ਵੀ ਨਹੀਂ ਆਉਂਦਾ।
ਜੀ।
ਅਫਸਰਾਂ ਨੂੰ ਫੋਨ ਕੀਤੇ, ਮੌਕੇ ਤੇ ਵੀ ਗਏ, ਟਿਊਬਵੈੱਲਾਂ ਦਾ ਕੁਝ ਟਾਈਮ ਵੀ ਵਧਾਇਆ, ਪਰ ਇੱਕ ਇਹਨਾਂ ਦਾ ਠੇਕੇਦਾਰ ਆ ਜਿਹਨੇ ਟਿਊਬਵੈੱਲ ਚੈੱਕ ਕਰਾਉਣੇ ਹੁੰਦੇ ਨੇ ਵੀ ਹਰ ਸਾਲ ਇਹਨਾਂ ਨੂੰ ਠੇਕਾ ਮਿਲਦਾ ਵੀ ਟਿਊਬਵੈੱਲਾਂ ਦੇ ਫਲੋ ਪੂਰਾ ਵਾ ਕਿ ਘੱਟ ਆ।
ਜੀ।
ਪਰ ਉਹ ਠੇਕੇਦਾਰ ਮੈਂ ਸਮਝਦਾ ਨਾ ਤਾਂ ਐਸਡੀਓ ਦੀ ਸੁਣਦਾ ਪਿਆ, ਨਾ ਐਕਸੀਅਨ ਦੀ ਸੁਣਦਾ ਪਿਆ, ਨਾ ਐਸਈ ਦੀ ਸੁਣਦਾ ਪਿਆ। ਕਰ ਦਾਂਗੇ, ਕਰ ਦਾਂਗੇ, ਕਰਦੇ ਬਿਲਕੁਲ ਨਹੀਂ ਪਏ। ਡੇਲੀ ਲਾਰੇ ਲਾਰੇ, ਅੱਜ ਅੱਜ, ਕੱਲ ਕੱਲ ਕਰਦੇ ਕਰਦੇ ਉਹਨਾਂ ਨੇ ਉਹ ਸਮਾਂ ਲਿਆਂਦਾ। ਕੱਲ ਲਗਭਗ 10:30 ਵਜੇ ਮੈਨੂੰ ਫੋਨ ਆਇਆ ਇਲਾਕੇ ਚੋਂ। ਕੱਲ ਮੇਰਾ ਜਨਮ ਦਿਨ ਸੀ, ਕਿਤੇ ਬੈਠੇ ਸੀ, ਉੱਥੋਂ ਮੈਂ ਨਿਕਲ ਕੇ 10:30, 10:45 ਮੈਂ ਉੱਥੇ ਪਹੁੰਚ ਗਿਆ।
ਜੀ।
ਉੱਥੇ ਧਰਨੇ ਦੇ ਵਿੱਚ ਹਾਜ਼ਰੀ ਲਗਾਈ, ਧਰਨੇ ਤੇ ਬੈਠੇ ਆ। ਉਹ ਲੋਕ ਦੁਖੀ ਆ, ਉਹਨਾਂ ਦੇ ਘਰੇ ਇੱਕ ਵੀ ਬੂੰਦ ਪਾਣੀ ਨਹੀਂ ਹੁੰਦਾ। ਟੈਂਕਰ ਲਵਾ ਦੇਈਦਾ, ਟੈਂਕਰ ਕਹਿ ਦੇਈਦਾ, ਟੈਂਕਰ ਲੱਗ ਵੀ ਜਾਂਦਾ, ਪਰ ਉਹ ਟੈਂਕਰਾਂ ਦੇ ਨਾਲ ਬਾਲਟੀਆਂ ਚੱਕ ਕੇ ਕਾਫੀ ਦੂਰ ਤੱਕ ਜਿਹੜੇ ਘਰ ਨੇ ਉਹਨਾਂ ਨੂੰ ਉੱਪਰ ਤੱਕ ਪਾਣੀ ਲੈ ਕੇ ਜਾਣਾ ਪੈਂਦਾ, ਜਿਹੜਾ ਕਿ ਬਹੁਤ ਔਖਾ ਵਾ। ਇੱਕ ਦਿਨ ਹੋ ਸਕਦਾ ਕਿਤੇ ਕੋਈ ਬਿਜਲੀ ਦੀ ਸਮੱਸਿਆ ਹੋਵੇ, 2 ਦਿਨ ਹੋ ਸਕਦਾ।
ਜੀ।
2 ਮਹੀਨਿਆਂ ਤੋਂ ਲੋਕ ਮੈਂ ਸਮਝਦਾ ਇੱਕ ਨਰਕ ਦੀ ਜ਼ਿੰਦਗੀ ਜੀ ਰਹੇ। ਐਸਾ ਸਮਾਂ, ਕਹਿੰਦੇ ਕਾਲੇ ਪਾਣੀ ਦੀ ਸਜ਼ਾ, ਉਹ ਵਾਕਈ ਉਹ ਕਾਲੇ ਪਾਣੀ ਦੀ ਸਜ਼ਾ ਕੱਟਦੇ ਉੱਥੇ। ਅੱਜ ਤੁਸੀਂ ਜਾ ਕੇ ਦੇਖੋ, ਉਹਨਾਂ ਦੇ ਘਰੇ ਪਾਣੀ ਪੀਣ ਨੂੰ ਬਾਹਰੋਂ ਲੈ ਕੇ ਆਉਂਦੇ ਆ।
ਜੀ।
ਵਾਸ਼ਰੂਮ ਜਾਣ ਵਾਸਤੇ ਹੈ ਨਹੀਂ, ਕੱਪੜੇ ਧੋਣ, ਯਾਨੀ ਕਿ ਪਾਣੀ ਇੱਕ ਬੂੰਦ ਨਹੀਂ ਉਹਨਾਂ ਦੇ ਘਰੇ ਪਾਣੀ ਆਉਂਦਾ ਪਿਆ ਕਈ ਦਿਨਾਂ ਤੋਂ। ਕੱਲ ਧਰਨਾ ਲਾਇਆ ਤਾਂ ਅੱਜ ਸਵੇਰੇ ਉਹ ਕਹਿੰਦੇ ਆ ਵੀ ਅਸੀਂ ਪਾਈਪ ਦੀ ਲੈਂਥ ਵਧਾ ਰਹੇ ਆ, ਪਾਈਪ ਜਦੋਂ ਪਾਣੀ ਡਾਊਨ ਹੋ ਜਾਂਦਾ ਇੱਕ ਇੱਕ ਪਾਈਪ, ਦੋ ਦੋ ਪਾਈਪ ਪਾਵਾਂਗੇ। ਅੱਜ ਉਹ ਲੱਗੇ ਹੋਏ ਸੀਗੇ ਵੀ ਸ਼ਾਇਦ ਕੱਲ ਨੂੰ ਸਮੱਸਿਆ ਠੀਕ ਹੋ ਜਾਊ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਜੇ ਇਹ ਸਮੱਸਿਆ ਨਾ ਹੱਲ ਹੋਈ 2 ਦਿਨ ਦੇ ਵਿੱਚ ਤਾਂ ਡੀ ਜ਼ੋਨ ਦਫ਼ਤਰ ਸਾਰਿਆਂ ਨਾਲ ਲੈ ਕੇ ਇਲਾਕਾ ਨਿਵਾਸੀਆਂ ਨੂੰ ਜਿਨ੍ਹਾਂ ਦੇ ਪਾਣੀ ਬਿਲਕੁਲ ਘਰ ਨਹੀਂ ਆ ਰਿਹਾ, ਉਹਨਾਂ ਨੂੰ ਨਾਲ ਲੈ ਕੇ ਬੈਠਾਂਗੇ, ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਪਾਣੀ ਇੱਕ ਜ਼ਰੂਰਤ ਆ। ਬਿਜਲੀ ਪਾਣੀ ਦੀ ਸਮੱਸਿਆ ਹੋਣੀ ਨਹੀਂ ਚਾਹੀਦੀ। ਸਰਕਾਰ ਦਾ ਪਹਿਲਾ ਫਰਜ਼ ਬਣਦਾ ਲੋਕਾਂ ਨੂੰ ਪਾਣੀ, ਬਿਜਲੀ ਇਹ ਚੀਜ਼ ਮੁਹੱਈਆ ਕਰੇ। ਸਰਕਾਰ ਨੇ ਵਾਅਦੇ ਤਾਂ ਬੜੇ ਵੱਡੇ ਵੱਡੇ ਕੀਤੇ ਪਹਿਲਾਂ ਵੀ ਸਾਡੀ ਸਰਕਾਰ ਆ ਗਈ ਪਹਿਲੀ, 1000 ਰੁਪਇਆ ਮਹੀਨਾ ਦੇਵਾਂਗੇ, ਪੈਨਸ਼ਨ ਅਸੀਂ 2500 ਕਰਾਂਗੇ, ਅਸੀਂ ਆਹ ਵੀ ਕਰ ਦਾਂਗੇ। 1% ਨੇ 1000 ਰੁਪਏ ਦਾ ਕੀ ਦੇਣਾ ਲੋਕਾਂ ਨੂੰ? ਜਿਹੜੀਆਂ ਮਾਤਾਵਾਂ ਭੈਣਾਂ ਬਜ਼ੁਰਗਾਂ ਨੇ ਵੋਟਾਂ ਪਾਤੀਆਂ 1000 ਰੁਪਏ ਚੱਕਰ 'ਚ, 2500 ਪੈਨਸ਼ਨ ਦੇ ਚੱਕਰ 'ਚ, ਉਹ ਜਿਹੜਾ ਪਾਣੀ ਇੱਕ ਮਿਲਦਾ ਰੂਟੀਨ 'ਚ ਮਿਲਦਾ, ਕੋਈ ਵੀ ਸਰਕਾਰ ਹੋਵੇ, ਅੱਜ ਲੋਕਾਂ ਨੂੰ ਪਾਣੀ ਨਹੀਂ ਮਿਲਦਾ। ਪਾਣੀ ਦੇ ਵਾਸਤੇ ਰਾਤ ਨੂੰ 12 ਵਜੇ ਧਰਨਾ ਲਾਇਆ ਜਾ ਰਿਹਾ।
ਨਾਲ ਤਾਂ ਨਹੀਂ ਹੋ ਜਾਂਦੇ ਕਈ ਵਾਰੀ ਅਫਸਰ ਕਿ ਪਰਸਨਲੀ ਜਾਣ ਕੇ ਤੁਹਾਡੇ ਵਾਰਡ ਦੇ ਵਿੱਚ ਇਹ ਕੰਮ ਏਦਾਂ ਨਹੀਂ ਹੋਣ ਦੇਣਾ ਜਾਂ ਕੁਝ ਏਦਾਂ ਵੀ ਲੱਗਦਾ ਹੋ ਜਾਂਦੀ ਹੈ?
ਨਹੀਂ, ਇਹ ਤਾਂ ਦੇਖੋ ਜੀ ਰੂਟੀਨ ਦੇ ਕੰਮ ਆ, ਪਾਣੀ ਨੂੰ ਕੋਈ ਰੋਕ ਤਾਂ ਸਕਦਾ ਨਹੀਂ ਵੀ ਉੱਧਰ ਨਹੀਂ ਜਾਣਾ।
ਜੀ।
ਪਰ ਫਰਕ ਇਹ ਆ ਵੀ ਸਰਕਾਰ ਜਿਹੜੀ ਇਸ ਟਾਈਮ ਲਾਈਟ ਨਹੀਂ ਆ ਰਹੀ, ਬਿਜਲੀ ਨਹੀਂ ਆ ਰਹੀ। ਜੇ ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਇਸ ਵਾਰਡ ਦੇ ਜਗ੍ਹਾ ਇਹਨੂੰ 4-5 ਜਗ੍ਹਾ 'ਚ ਡਿਵਾਈਡ ਕਰਤਾ। ਦੇਖਿਆ ਜਾਵੇ ਤਾਂ ਜਿੱਧਰ ਟਿਊਬਵੈੱਲ ਲੱਗਾ ਉੱਧਰ ਲਾਈਟ ਬੰਦ ਹੁੰਦੀ ਆ, ਦੂਜੇ ਪਾਸੇ ਲਾਈਟ ਹੈਗੀ ਆ।
ਜੀ।
ਜਦੋਂ ਲੋਕ ਉੱਧਰ ਘਰੇ ਮੋਟਰਾਂ ਚਲਾਉਂਦੇ ਆ ਤਾਂ ਟਿਊਬਵੈੱਲ ਸਰਕਾਰੀ ਬੰਦ ਹੁੰਦਾ। ਜਦੋਂ ਸਰਕਾਰੀ ਟਿਊਬਵੈੱਲ ਚੱਲਦਾ ਹੁੰਦਾ ਤਾਂ ਲੋਕਾਂ ਦੇ ਘਰੇ ਲਾਈਟ ਹੈ ਨਹੀਂ।
ਜੀ।
ਇਸ ਟਾਈਮ ਲੋਕਾਂ ਨੂੰ ਪਤਾ ਨਹੀਂ ਕਿਹੜੀ ਸਜ਼ਾ ਦਿੱਤੀ ਜਾ ਰਹੀ ਆ ਪੰਜਾਬ ਸਰਕਾਰ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਜਾਂ ਬਿਜਲੀ ਬੋਰਡ ਵੱਲੋਂ। ਨਾ ਤਾਂ ਉਹਨਾਂ ਨੂੰ ਬਿਜਲੀ ਦਿੱਤੀ ਜਾ ਰਹੀ ਆ, ਨਾ ਹੀ ਉਹਨਾਂ ਨੂੰ ਪਾਣੀ ਦਿੱਤਾ ਜਾ ਰਿਹਾ।
Ludhiana lokawaj ਦੇਖ ਰਹੇ ਹੋ ਤੁਸੀਂ ਤੇ ਮੈਂ ਸੁਜਲ ਤੁਹਾਡਾ ਸਵਾਗਤ ਕਰਦਾ। ਕੱਲ ਰਾਤ 11 ਵਜੇ ਅਬਦੁੱਲਾਪੁਰ ਬਸਤੀ ਦੇ ਵਿੱਚ ਧਰਨਾ ਲੱਗਦਾ ਹੈ ਪਾਣੀ ਦੀ ਸਮੱਸਿਆ ਨੂੰ ਲੈ ਕੇ। ਜੇ ਆਪਾਂ ਗੱਲ ਕੀਤੀ ਜਾਵੇ ਵਾਰਡ ਦੇ ਵਿੱਚ ਲਾਈਟ ਦੀ ਸਮੱਸਿਆ, ਪਾਣੀ ਦੀ ਸਮੱਸਿਆ ਹਰ ਵਾਰਡ 'ਚ ਚੱਲ ਰਹੀ ਹੈ, ਮਗਰ ਐਸਾ ਕੀ ਹੋ ਜਾਂਦਾ ਹੈ ਕਿ ਪਾਰਸ਼ਦ ਨੂੰ ਉੱਠ ਕੇ ਧਰਨਾ ਲਾਣਾ ਪੈਂਦਾ ਹੈ? ਅਕਸਰ ਤਾਂ ਦੇਖਦੇ ਹਾਂ ਕਿ ਪਾਰਸ਼ਦ ਦੇ ਖਿਲਾਫ ਧਰਨੇ ਲੱਗਦੇ ਨੇ, ਮਗਰ ਇਸ ਵਾਰਡ ਦੇ ਵਿੱਚ ਪਾਰਸ਼ਦ ਨੇ ਹੀ ਧਰਨਾ ਲਾਇਆ। ਕੀ ਮਜਬੂਰੀ ਪੈ ਜਾਂਦੀ ਹੈ ਜਾਂ ਕਿਉਂ ਜਿਹੜੀਆਂ ਸਰਕਾਰਾਂ ਨੇ ਕੰਮ ਐਸਾ ਕਰ ਦਿੰਦੀਆਂ ਨੇ ਕਿ ਆਮ ਪਬਲਿਕ ਹਰਾਸ ਹੋ ਜਾਂਦੀ ਹੈ? ਤਮਾਮ ਮੁੱਦੇ ਦੇ ਉੱਤੇ ਗੱਲਬਾਤ ਕਰਦੇ ਹਾਂ। Nirmal khera ਜੀ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਨਿਰਮਲ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਐਸੀ ਮਜਬੂਰੀ ਪੈ ਗਈ ਕਿ ਲੋਕੀ ਤਾਂ ਪਾਰਸ਼ਦ ਦੇ ਖਿਲਾਫ ਉਹਨਾਂ ਦੇ ਦਫ਼ਤਰਾਂ ਦੇ ਬਾਹਰ ਧਰਨਾ ਲਾਉਂਦੇ ਆ ਤੇ ਤੁਹਾਨੂੰ ਆਪ ਹੀ ਧਰਨਾ ਲਾਣਾ ਪੈ ਗਿਆ?
ਕੱਲ ਦੀ ਗੱਲ ਆ ਜੀ, ਵੈਸੇ ਤਾਂ ਅਬਦੁੱਲਾਪੁਰ ਬਸਤੀ ਟੋਫੀਆਂ ਵਾਲੀ ਗਲੀ ਵੱਜਦੀ ਆ।
ਜੀ।
ਉੱਥੇ 2 ਮਹੀਨਿਆਂ ਤੋਂ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ।
ਜੀ।
ਯਾਨੀ ਕਿ ਇੱਕ ਟਾਈਮ ਪਾਣੀ ਆ ਜਾਂਦਾ, ਉਹ ਵੀ ਅੱਧਾ ਘੰਟਾ, 10 ਮਿੰਟ, 15 ਮਿੰਟ, ਉਸ ਤੋਂ ਬਾਅਦ ਪਾਣੀ ਬੰਦ ਹੋ ਜਾਂਦਾ। ਦੁਪਹਿਰੇ ਵੀ ਨਹੀਂ ਆਉਂਦਾ, ਰਾਤੀ ਵੀ ਨਹੀਂ ਆਉਂਦਾ।
ਜੀ।
ਅਫਸਰਾਂ ਨੂੰ ਫੋਨ ਕੀਤੇ, ਮੌਕੇ ਤੇ ਵੀ ਗਏ, ਟਿਊਬਵੈੱਲਾਂ ਦਾ ਕੁਛ ਟਾਈਮ ਵੀ ਵਧਾਇਆ, ਪਰ ਇੱਕ ਇਹਨਾਂ ਦਾ ਠੇਕੇਦਾਰ ਆ ਜਿਹਨੇ ਟਿਊਬਵੈੱਲ ਚੈੱਕ ਕਰਾਉਣੇ ਹੁੰਦੇ ਨੇ ਵੀ ਹਰ ਸਾਲ ਇਹਨਾਂ ਨੂੰ ਠੇਕਾ ਮਿਲਦਾ ਵੀ ਟਿਊਬਵੈੱਲਾਂ ਦੇ ਫਲੋ ਪੂਰਾ ਵਾ ਕਿ ਘੱਟ ਆ।
ਜੀ।
ਪਰ ਉਹ ਠੇਕੇਦਾਰ ਮੈਂ ਸਮਝਦਾ ਨਾ ਤਾਂ ਐਸਡੀਓ ਦੀ ਸੁਣਦਾ ਪਿਆ, ਨਾ ਐਕਸੀਅਨ ਦੀ ਸੁਣਦਾ ਪਿਆ, ਨਾ ਐਸਈ ਦੀ ਸੁਣਦਾ ਪਿਆ। ਕਰ ਦਾਂਗੇ, ਕਰ ਦਾਂਗੇ, ਕਰਦੇ ਬਿਲਕੁਲ ਨਹੀਂ ਪਏ।
ਜੀ।
ਡੇਲੀ ਲਾਰੇ ਲਾਰੇ, ਅੱਜ ਅੱਜ, ਕੱਲ ਕੱਲ ਕਰਦੇ ਕਰਦੇ ਉਹਨਾਂ ਨੇ ਉਹ ਸਮਾਂ ਲਿਆਂਦਾ। ਕੱਲ ਲਗਭਗ 10:30 ਵਜੇ ਮੈਨੂੰ ਫੋਨ ਆਇਆ ਇਲਾਕੇ ਚੋਂ। ਕੱਲ ਮੇਰਾ ਜਨਮ ਦਿਨ ਸੀ, ਕਿਤੇ ਬੈਠੇ ਸੀ, ਉੱਥੋਂ ਮੈਂ ਨਿਕਲ ਕੇ 10:30 10:45 ਮੈਂ ਉੱਥੇ ਪਹੁੰਚ ਗਿਆ।
ਜੀ।
ਉੱਥੇ ਧਰਨੇ ਦੇ ਵਿੱਚ ਹਾਜ਼ਰੀ ਲਗਾਈ, ਧਰਨੇ ਤੇ ਬੈਠੇ ਆ। ਉਹ ਲੋਕ ਦੁਖੀ ਆ, ਉਹਨਾਂ ਦੇ ਘਰੇ ਇੱਕ ਵੀ ਬੂੰਦ ਪਾਣੀ ਨਹੀਂ ਹੁੰਦੀ।
ਜੀ।
ਟੈਂਕਰ ਲਵਾ ਦੇਈਦਾ, ਟੈਂਕਰ ਕਹਿ ਦੇਈਦਾ, ਟੈਂਕਰ ਲੱਗ ਵੀ ਜਾਂਦਾ, ਪਰ ਉਹ ਟੈਂਕਰਾਂ ਦੇ ਨਾਲ ਬਾਲਟੀਆਂ ਚੱਕ ਕੇ ਕਾਫੀ ਦੂਰ ਤੱਕ ਜਿਹੜੇ ਘਰ ਨੇ ਉਹਨਾਂ ਨੂੰ ਉੱਪਰ ਤੱਕ ਪਾਣੀ ਲੈ ਕੇ ਜਾਣਾ ਪੈਂਦਾ, ਜਿਹੜਾ ਕਿ ਬਹੁਤ ਔਖਾ ਵਾ।
ਜੀ।
ਇੱਕ ਦਿਨ ਹੋ ਸਕਦਾ ਕਿਤੇ ਕੋਈ ਬਿਜਲੀ ਦੀ ਸਮੱਸਿਆ ਹੋਵੇ, 2 ਦਿਨ ਹੋ ਸਕਦਾ।
ਜੀ।
2 ਮਹੀਨਿਆਂ ਤੋਂ ਲੋਕ ਮੈਂ ਸਮਝਦਾ ਇੱਕ ਨਰਕ ਦੀ ਜ਼ਿੰਦਗੀ ਜੀ ਰਹੇ।
ਐਸਾ ਸਮਾਂ, ਕਹਿੰਦੇ ਕਾਲੇ ਪਾਣੀ ਦੀ ਸਜ਼ਾ, ਉਹ ਬਾਕੀ ਉਹ ਕਾਲੇ ਪਾਣੀ ਦੀ ਸਜ਼ਾ ਕੱਟਦੇ ਆ। ਉੱਥੇ ਜਾ ਤੁਸੀਂ ਜਾ ਕੇ ਦੇਖੋ, ਉਹਨਾਂ ਦੇ ਘਰੇ ਪਾਣੀ ਪੀਣ ਨੂੰ ਬਾਹਰੋਂ ਲੈ ਕੇ ਆਉਂਦੇ ਆ। ਵਾਸ਼ਰੂਮ ਜਾਣ ਵਾਸਤੇ ਹੈ ਨਹੀਂ, ਕੱਪੜੇ ਧੋਣ, ਯਾਨੀ ਕਿ ਪਾਣੀ ਇੱਕ ਬੂੰਦ ਨਹੀਂ ਉਹਨਾਂ ਦੇ ਘਰੇ ਪਾਣੀ ਆਉਂਦਾ ਪਿਆ ਕਈ ਦਿਨਾਂ ਤੋਂ। ਕੱਲ ਧਰਨਾ ਲਾਇਆ ਤਾਂ ਅੱਜ ਸਵੇਰੇ ਉਹ ਕਹਿੰਦੇ ਆ ਵੀ ਅਸੀਂ ਪਾਈਪ ਦੀ ਲੈਂਥ ਵਧਾ ਰਹੇ ਆ, ਪਾਈਪ ਜਦੋਂ ਪਾਣੀ ਡਾਊਨ ਹੋ ਜਾਂਦਾ, ਇੱਕ ਇੱਕ ਪਾਈਪ, ਦੋ ਦੋ ਪਾਈਪ ਪਾਵਾਂਗੇ। ਅੱਜ ਉਹ ਲੱਗੇ ਹੋਏ ਸੀਗੇ ਵੀ ਸ਼ਾਇਦ ਕੱਲ ਨੂੰ ਸਮੱਸਿਆ ਠੀਕ ਹੋ ਜੂ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਜੇ ਇਹ ਸਮੱਸਿਆ ਨਾ ਹੱਲ ਹੋਈ 2 ਦਿਨ ਦੇ ਵਿੱਚ ਤਾਂ ਡੀ ਜ਼ੋਨ ਦਫ਼ਤਰ ਸਾਰਿਆਂ ਨਾਲ ਲੈ ਕੇ ਇਲਾਕਾ ਨਿਵਾਸੀਆਂ ਨੂੰ, ਜਿਨ੍ਹਾਂ ਦੇ ਪਾਣੀ ਬਿਲਕੁਲ ਘਰ ਨਹੀਂ ਆ ਰਿਹਾ, ਉਹਨਾਂ ਨੂੰ ਨਾਲ ਲੈ ਕੇ ਬੈਠਾਂਗੇ, ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਪਾਣੀ ਇੱਕ ਜ਼ਰੂਰਤ ਆ। ਬਿਜਲੀ ਪਾਣੀ ਦੀ ਸਮੱਸਿਆ ਹੋਣੀ ਨਹੀਂ ਚਾਹੀਦੀ। ਸਰਕਾਰ ਦਾ ਪਹਿਲਾ ਫਰਜ਼ ਬਣਦਾ ਲੋਕਾਂ ਨੂੰ ਪਾਣੀ, ਬਿਜਲੀ ਇਹ ਚੀਜ਼ ਮੁਹੱਈਆ ਕਰੇ। ਸਰਕਾਰ ਨੇ ਵਾਅਦੇ ਤਾਂ ਬੜੇ ਵੱਡੇ ਵੱਡੇ ਕੀਤੇ ਪਹਿਲਾਂ ਵੀ ਸਾਡੀ ਸਰਕਾਰ ਆ ਗਈ ਪਹਿਲੀ, ਆਹ 1000 ਰੁਪਇਆ ਮਹੀਨਾ ਦੇਵਾਂਗੇ, ਪੈਨਸ਼ਨ ਅਸੀਂ 2500 ਕਰਾਂਗੇ, ਅਸੀਂ ਆਹ ਵੀ ਕਰ ਦਾਂਗੇ, ਅਸੀਂ ਉਹ ਵੀ। 1% ਨੇ 1000 ਰੁਪਏ ਦਾ ਕੀ ਦੇਣਾ ਲੋਕਾਂ ਨੂੰ? ਜਿਹੜੀਆਂ ਮਾਤਾਵਾਂ ਭੈਣਾਂ ਬਜ਼ੁਰਗਾਂ ਨੇ ਵੋਟਾਂ ਪਾਤੀਆਂ 1000 ਰੁਪਏ ਚੱਕਰ 'ਚ, 2500 ਪੈਨਸ਼ਨ ਦੇ ਚੱਕਰ 'ਚ, ਉਹ ਜਿਹੜਾ ਪਾਣੀ ਇੱਕ ਮਿਲਦਾ, ਰੂਟੀਨ 'ਚ ਮਿਲਦਾ, ਕੋਈ ਵੀ ਸਰਕਾਰ ਹੋਵੇ, ਅੱਜ ਲੋਕਾਂ ਨੂੰ ਪਾਣੀ ਨਹੀਂ ਮਿਲਦਾ। ਪਾਣੀ ਦੇ ਵਾਸਤੇ ਰਾਤ ਨੂੰ 12 ਵਜੇ ਧਰਨਾ ਲਾਇਆ ਜਾ ਰਿਹਾ। ਤਾਂ ਉਸ ਤੋਂ ਬਾਅਦ ਅੱਜ ਕਹਿੰਦੇ ਅਫਸਰ ਕੁਝ ਨਾ ਕੁਝ ਹੱਲ ਕਰਾਂਗੇ, ਪਰ ਹਜੇ ਤੱਕ ਵੀ ਦੁਪਹਿਰੇ, ਰਾਤੀ ਵੀ ਨਹੀਂ, ਸਵੇਰੇ ਵੀ ਪਾਣੀ ਨਹੀਂ ਆਇਆ, ਅੱਜ ਦੁਪਹਿਰੇ ਵੀ ਪਾਣੀ ਨਹੀਂ ਆਇਆ। ਆ ਹੁਣ 6 ਵੱਜ ਗਿਆ, ਹੁਣ ਦੇਖਦੇ ਆ ਉਹਨਾਂ ਦੇ ਘਰੇ ਪਾਣੀ ਆਇਆ ਕਿ ਨਹੀਂ ਆਇਆ, ਚੈੱਕ ਕਰਦੇ।
ਪਰਸਨਲ ਤਾਂ ਨਹੀਂ ਹੋ ਜਾਂਦੇ ਕਈ ਵਾਰੀ ਅਫਸਰ ਕਿ ਪਰਸਨਲੀ ਜਾਣ ਕੇ ਤੁਹਾਡੇ ਵਾਰਡ ਦੇ ਵਿੱਚ ਇਹ ਕੰਮ ਏਦਾਂ ਨਹੀਂ ਹੋਣ ਦੇਣਾ ਜਾਂ ਕੁਝ ਏਦਾਂ ਵੀ ਲੱਗਦਾ ਹੋ ਜਾਂਦੀ ਹੈ?
ਨਹੀਂ, ਇਹ ਤਾਂ ਦੇਖੋ ਜੀ ਰੂਟੀਨ ਦੇ ਕੰਮ ਆ, ਪਾਣੀ ਨੂੰ ਕੋਈ ਰੋਕ ਤਾਂ ਸਕਦਾ ਨਹੀਂ ਵੀ ਉਧਰ ਨਹੀਂ ਜਾਣਾ, ਪਰ ਫਰਕ ਇਹ ਆ ਵੀ ਸਰਕਾਰ ਜਿਹੜੀ ਇਸ ਟਾਈਮ ਲਾਈਟ ਨਹੀਂ ਆ ਰਹੀ, ਬਿਜਲੀ ਨਹੀਂ ਆ ਰਹੀ। ਜੇ ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਇਸ ਵਾਰਡ ਦੇ ਜਗ੍ਹਾ ਇਹਨੂੰ ਚਾਰ ਪੰਜ ਜਗ੍ਹਾ 'ਚ ਡਿਵਾਈਡ ਕਰਤਾ। ਦੇਖਿਆ ਜਾਵੇ ਤਾਂ ਜਿੱਧਰ ਟਿਊਬਵੈੱਲ ਲੱਗਾ ਉੱਧਰ ਲਾਈਟ ਬੰਦ ਹੁੰਦੀ ਆ, ਦੂਜੇ ਪਾਸੇ ਲਾਈਟ ਹੈਗੀ ਆ। ਜਦੋਂ ਲੋਕ ਉੱਧਰ ਘਰੇ ਮੋਟਰਾਂ ਚਲਾਉਂਦੇ ਆ ਤਾਂ ਟਿਊਬਵੈੱਲ ਸਰਕਾਰੀ ਬੰਦ ਹੁੰਦਾ। ਜਦੋਂ ਸਰਕਾਰੀ ਟਿਊਬਵੈੱਲ ਚੱਲਦਾ ਹੁੰਦਾ ਤਾਂ ਲੋਕਾਂ ਦੇ ਘਰੇ ਲਾਈਟ ਹੈ ਨਹੀਂ। ਇਸ ਟਾਈਮ ਲੋਕਾਂ ਨੂੰ ਪਤਾ ਨਹੀਂ ਕਿਹੜੀ ਸਜ਼ਾ ਦਿੱਤੀ ਜਾ ਰਹੀ ਆ ਪੰਜਾਬ ਸਰਕਾਰ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਜਾਂ ਬਿਜਲੀ ਬੋਰਡ ਵੱਲੋਂ। ਨਾ ਤਾਂ ਉਹਨਾਂ ਨੂੰ ਬਿਜਲੀ ਦਿੱਤੀ ਜਾ ਰਹੀ ਆ, ਨਾ ਹੀ ਉਹਨਾਂ ਨੂੰ ਪਾਣੀ ਦਿੱਤਾ ਜਾ ਰਿਹਾ। ਜਿਵੇਂ ਕਿ ਕਾਲੇ ਪਾਣੀ ਦੀ ਸਜ਼ਾ ਮੈਂ ਪਹਿਲਾਂ ਕਹਿ ਕੇ ਹਟਿਆ, ਇਸ ਟਾਈਮ ਲੋਕ ਉਹੀ ਕੱਟਦੇ ਪਏ ਆ, ਬਹੁਤ ਬੁਰਾ ਹਾਲ ਆ।
ਜੇ ਅੱਜ ਦੀ ਗੱਲ ਕੀਤੀ ਜਾਵੇ ਤੇ ਅੱਜ ਬਜਟ ਅਨਾਉਂਸ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ? ਕਹਿੰਦੇ ਬੜੀ ਵੱਡੀ ਸਹਾਇਤਾ ਦੇਤੀ ਹੈ, 3000 ਰੁਪਇਆ, ਜੇ ਤੁਹਾਨੂੰ ਮੈਂ ਦੱਸਦਾ, 3000 ਰੁਪਇਆ ਮਹੀਨਾ ਮਿਲੇਗਾ ਜਿਹਦੀ 1 ਲੱਖ ਰੁਪਏ ਤੋਂ ਘੱਟ ਜਾਂ 1 ਲੱਖ ਤੱਕ ਸੈਲਰੀ ਹੋਏਗੀ, ਤੇ ਇਹ ਤਾਂ ਬੜੀ ਵਧੀਆ ਫੈਸਿਲਿਟੀ ਪੰਜਾਬ ਸਰਕਾਰ ਨੇ ਦਿੱਤੀ ਮੇਰੇ ਹਿਸਾਬ ਨਾਲ, ਤੁਹਾਨੂੰ ਲੱਗਦਾ ਨਹੀਂ?
ਦੇਖੋ ਜੀ, ਉਹਦੇ ਵਿੱਚ ਉਹ ਕਹਿੰਦੇ ਜੀ ਲੱਖ ਰੁਪਈਏ ਤੱਕ ਜਿਹਦੀ ਸਾਲ ਦੀ ਇਨਕਮ ਆ, ਚਾਹੇ ਉਹ ਜੌਬ ਕਰਦਾ, ਚਾਹੇ ਉਹ ਬਿਜ਼ਨਸਮੈਨ ਆ, ਜੇ ਲੱਖ ਰੁਪਈਆ ਤੇ ਉਹਦੇ ਹਿਸਾਬ ਨਾਲ ਲਾ ਲਓ, ਜੇ ਅੱਜ ਤੁਸੀਂ ਜਿਹੜਾ ਕਿ ਮਜ਼ਦੂਰ ਆ, ਤੁਸੀਂ ਮੰਡੀਆਂ ਚੋਂ ਮਜ਼ਦੂਰ ਲੈ ਕੇ, ਉਹਦੀ ਦਿਹਾੜੀ ਵੀ 700 ਆ। ਉਹ ਵੀ 2.5 ਲੱਖ ਕ੍ਰੋਸ ਕਰ ਜਾਂਦਾ ਸਾਲ ਦਾ। ਉਸ ਤੋਂ ਵੀ ਥੱਲੇ ਆ ਜਾਓ ਕਿ ਸਬਜ਼ੀਆਂ ਵਾਲੇ ਨੇ, ਉਹ ਵੀ 1000 ਰੁਪਇਆ ਦਿਹਾੜੀ ਬਣਾ ਲੈਂਦੇ ਨੇ। ਵੀ ਉਹ ਦੱਸਣ ਤਾਂ ਸਹੀ ਵੀ ਉਹ ਲੱਖ ਰੁਪਇਆ ਕਿਹੜੇ ਉਹਨਾਂ ਨੇ ਬੰਦੇ ਪੈਦਾ ਕਰਨਗੇ, ਲੱਖ ਲੱਖ ਵਾਲੇ ਪਹਿਲਾਂ ਬੰਦੇ ਪੈਦਾ ਕਰਨਗੇ ਵੀ ਇਹਦੀ 80,000 ਸਾਲ ਦੀ ਤਨਖਾਹ ਵਾ ਜਾਂ 90,000 ਆ, ਇਹਨੂੰ ਅਸੀਂ 3000 ਮਹੀਨਾ ਦੇਵਾਂਗੇ। ਇਹ ਉਹਨਾਂ ਨੂੰ, ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਬੰਦੇ ਪੈਦਾ ਕਰਨੇ ਪੈਣੇ ਆ, ਉਹ ਘਰ ਪੈਦਾ ਕਰਨੇ ਪੈਣੇ ਆ, ਤਾਂ 3000 ਵੀ ਮਹੀਨੇ ਦਾ ਦੇਣਗੇ। ਇਹਦਾ ਮਤਲਬ ਦੇਣਾ ਕਿਸੇ ਨੂੰ ਵੀ ਕੁਝ ਨਹੀਂ, ਬਸ ਐਵੇਂ ਹੀ ਪੰਜਾਬੀ ਵਾਲੀ ਕਹਾਵਤ ਆ, ਸੁਣ ਸੁਣਾ ਜਵਾਕਾਂ ਨੂੰ ਫੜਾਤਾ ਵੀ ਉਹਨੂੰ ਖੜਕਾਈ।
ਮਤਲਬ ਪਹਿਲਾਂ ਪੰਜਾਬ ਸਰਕਾਰ ਜੁਮਲੇਬਾਜ਼ੀ ਕਰਦੀ ਸੀਗੀ ਤੇ ਹੁਣ ਸੈਂਟਰ ਜੁਮਲੇਬਾਜ਼ੀ ਕਰਦੀ ਆ, ਜਿਵੇਂ 10-10, 15-15 ਲੱਖ ਰੁਪਇਆ ਇੱਕ ਵਾਰੀ ਕਹਿਤਾ ਹੀ ਦੇ ਦਾਂਗੇ, ਉਹ ਤਾਂ ਆਇਆ ਨਹੀਂ, ਹੁਣ 3-3 ਹਜ਼ਾਰ ਦਾ ਵੀ ਜੁਮਲਾ ਐਡਾ ਵੱਡਾ ਛੱਡਤਾ।
ਦੇਖੋ ਜੀ, ਪਹਿਲਾਂ ਉਹਨਾਂ ਨੇ ਕਿਹਾ 15 ਲੱਖ ਵੀ ਦਵਾਂਗੇ, 15 ਲੱਖ ਕਿਸੇ ਨੂੰ ਨਹੀਂ ਆਇਆ। ਫਿਰ ਜਿਹੜੀ ਪੰਜਾਬ ਸਰਕਾਰ ਸੀ, ਉਹ ਕਹਿੰਦਾ ਜੀ 1000 ਰੁਪਈਆ ਹਰ ਲੇਡੀਜ਼ ਨੂੰ ਬਣਦੇ ਸਾਰ, ਉਹਨਾਂ ਦੇ ਬੜੇ ਬੜੇ ਲਫ਼ਜ਼ ਵੱਡੇ ਸੀ, ਬਣਦੇ ਸਾਰ, ਕੇਜਰੀਵਾਲ ਸਾਹਿਬ ਦੇ ਵੀ ਸੀ, ਬਣਦੇ ਸਾਰ, ਬਣਦੇ ਸਾਰ ਹਰ 18 ਸਾਲ ਤੋਂ ਉੱਪਰ ਲੇਡੀਜ਼ ਨੂੰ 1000 ਰੁਪਈਆ। ਤੇ ਅੱਜ ਆਉਂਦਾ ਵਾ, 2.5 ਸਾਲ ਹੋ ਗਏ, ਅੱਜ ਲੋਕ ਕਹਿੰਦੇ 1000 ਰੁਪਏ ਨਹੀਂ ਸਾਨੂੰ ਚਾਹੀਦਾ, ਉਹ ਦੇ ਦਿਓ। ਤੇ ਇਹੀ ਇਸ ਟਾਈਮ ਸੈਂਟਰ ਗਵਰਨਮੈਂਟ ਕਰਦੀ ਪਈ ਆ ਪੰਜਾਬ ਨਾਲ ਬਿਲਕੁਲ, ਕਿਉਂਕਿ ਇੱਕ ਵੀ ਸੀਟ ਪੰਜਾਬ ਨੇ ਨਹੀਂ ਦਿੱਤੀ ਬੀਜੇਪੀ ਨੂੰ, ਇੱਕ ਵੀ ਸੀਟ ਪੰਜਾਬ ਨੇ ਨਹੀਂ ਦਿੱਤੀ, ਇਸ ਕਰਕੇ ਪੰਜਾਬ ਨੂੰ 1 ਰੁਪਈਆ ਵੀ ਨਹੀਂ ਦਿੱਤਾ।
ਇਸੇ ਕਰਕੇ ਵਿਤਕਰਾ ਕੀਤਾ ਜਾਂਦਾ ਪੰਜਾਬ ਨੂੰ, ਕਿਉਂਕਿ ਕੋਈ ਫੰਡ ਹੀ ਨਹੀਂ ਦਿੱਤਾ। ਜਿੱਥੇ ਤੱਕ ਗੱਲ ਕੀਤੀ ਗਈ ਹੈ, 59,000 ਕਰੋੜ ਉੱਧਰ ਮਿਲ ਗਿਆ, ਜਿੱਧਰ ਮਤਲਬ ਪੰਜਾਬ ਵੱਲ ਕਿਉਂ ਨਹੀਂ ਦੇਖਿਆ ਜਾ ਰਿਹਾ? ਮੈਂ ਐਮਐਸਪੀ ਨੂੰ ਲੈ ਕੇ ਵੀ ਕੋਈ ਮਤਲਬ ਬਿਆਨ ਨਹੀਂ ਆਇਆ।
ਪੰਜਾਬ ਦੇ ਲੋਕਾਂ ਨਾਲ ਹਮੇਸ਼ਾ ਹੀ ਬੀਜੇਪੀ ਵਿਤਕਰਾ ਕਰਦੀ ਆ, ਹੁਣ ਤਾਂ ਬਿਲਕੁਲ ਕਰੇਗੀ, ਸੀਟ ਕੋਈ ਨਹੀਂ, ਕਿਉਂਕਿ ਇੱਕ ਤਾਂ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਆਪਣੀਆਂ ਆਪਣੀ ਮੰਗਾਂ ਵਾਸਤੇ ਧਰਨਾ ਲਾ ਰਹੇ ਆ ਵੀ ਸਾਡੀਆਂ ਜਿਹੜੀਆਂ ਹੱਕ ਨੇ ਸਾਨੂੰ ਦਿੱਤੇ ਜਾਣ। ਇੱਕ ਤਾਂ ਉਹ ਤੋਂ ਦੁਖੀ, ਦੂਸਰੇ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਨਕਾਰਤਾ, ਇੱਕ ਸੀਟ ਨਹੀਂ ਦਿੱਤੀ, ਬੀਜੇਪੀ ਉਹ ਤੋਂ ਦੁਖੀ। ਇਸ ਕਰਕੇ ਪੰਜਾਬ ਨਾਲ ਬਿਲਕੁਲ ਸੌਤੇਲੀ ਮਾਂ ਵਾਲਾ ਸਲੂਕ ਕੀਤਾ ਬੀਜੇਪੀ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ। ਬਿਲਕੁਲ ਬਜਟ 1% ਵੀ ਕੰਮ ਨਹੀਂ ਹੈਗਾ, ਪੰਜਾਬ ਦੇ ਲੋਕਾਂ ਨਾਲ ਬਿਲਕੁਲ ਧੋਖਾ ਵਾ।
ਜੇ ਗੱਲ ਕੀਤੀ ਗਈ ਸੀਗੀ, ਕਹਿੰਦੇ ਕਰਪਸ਼ਨ ਮੁਕਤ ਪੰਜਾਬ ਬਣਾਵਾਂਗੇ, ਘਰ ਘਰ ਇੱਥੇ ਨੌਕਰੀ ਮਿਲੇਗੀ, ਤੇ ਜਦੋਂ ਮੈਂ ਕਹਿੰਨਾ ਕਿ ਘਰ ਘਰ ਨੌਕਰੀ ਨਹੀਂ, ਘਰ ਘਰ ਚਿੱਟਾ ਮਿਲ ਰਿਹਾ, ਆਓ ਐਕਸਪੋਜ਼ ਕਰੀਏ। ਇਹ ਗੱਲ ਸੱਚਾਈ ਲੱਗਦੀ ਹੈ ਤੁਹਾਨੂੰ, ਘਰ ਘਰ ਚਿੱਟਾ ਮਿਲ ਰਿਹਾ ਅੱਜ?
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸਰਕਾਰ ਨੇ ਬੜੇ ਵਾਅਦੇ ਕੀਤੇ ਸੀ, ਅਸੀਂ ਨਸ਼ਾ ਵੀ ਖਤਮ ਕਰਾਂਗੇ, ਅਸੀਂ ਆਹ ਚੀਜ਼ਾਂ ਲੈ ਕੇ ਆਵਾਂਗੇ। ਲੋਕਾਂ ਨੂੰ ਉਮੀਦਾਂ ਵੀ ਬਹੁਤ ਜ਼ਿਆਦਾ ਸੀ, ਹੁੰਦੀਆਂ ਨੇ, ਨਵੀਂ ਸਰਕਾਰ ਆ, ਕੁਛ ਨਾ ਕੁਛ, ਕੁਛ ਨਾ ਕੁਛ ਐਕਸਟਰਾ ਜੋ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤਾ, ਇਹ ਕਰਨਗੇ। ਪਰ ਮੈਂ ਸਮਝਦਾ ਪਹਿਲਾਂ ਜਿਹੜਾ ਨਸ਼ਾ ਜਿੰਨਾ ਕੁ ਵਿਕਦਾ ਸੀ ਤਾਂ ਵਿਕਦਾ ਹੀ ਸੀ ਸਰਕਾਰਾਂ ਤੋਂ, ਪਰ ਕਿਤੇ ਨਾ ਕਿਤੇ ਪੁਲਿਸ ਤੋਂ ਡਰ ਕੇ ਵੇਚਦੇ ਸੀ। ਅੱਜ ਕੱਲ ਤਾਂ ਨਸ਼ਾ ਸ਼ਰੇਆਮ ਜਿੱਧਰ ਨੂੰ ਮਰਜ਼ੀ ਨਿਕਲ ਲਓ, ਆਪਣੇ ਚੈਨਲ ਰਾਹੀਂ ਲੈ ਜਾਓ, ਤੁਹਾਨੂੰ ਦਿਖਾ ਲੈਂਦੇ ਆ ਗਲੀਆਂ, ਉੱਥੇ ਕੈਮਰਾ ਮਾਰੋ, ਤੁਹਾਨੂੰ ਸ਼ਰੇਆਮ ਉੱਥੇ ਚਿੱਟਾ ਵਿਕਦਾ ਮਿਲੂਗਾ, ਚਿੱਟਾ ਲੈਂਦੇ ਮਿਲਣਗੇ। ਪੁਲਿਸ ਵੀ, ਪੀਸੀਆਰ ਵੀ ਕੋਲੋਂ ਨਿਕਲ ਜਾਂਦੀ ਆ, ਉੱਥੇ ਕੁਝ ਵੀ ਨਹੀਂ, ਕੁਝ ਵੀ ਨਹੀਂ ਕਰ ਪਾਉਂਦੇ, ਹੂਟਰ ਮਾਰਦੇ ਉਹ ਚਲੇ ਜਾਂਦੇ ਆ।
ਸੈਟਿੰਗ ਆ, ਮਤਲਬ ਰਲ ਕੇ ਚੱਲ ਰਿਹਾ।
ਆ ਤੁਸੀਂ ਇੱਥੇ ਹੀ ਚਲੇ ਜਾਓ, ਫਾਟਕਾਂ ਦੇ ਕੋਲ ਇੱਕ ਬੱਸ ਸਟੈਂਡ ਚੌਂਕੀ ਦੀ ਬੈਕ ਸਾਈਡ ਤੇ ਆ, ਉੱਥੇ ਫਲੈਟ ਆ। ਹੁਣ ਤੁਸੀਂ ਮੇਰੇ ਨਾਲ ਇਦਾਂ ਹੀ ਕੈਮਰਾ ਲੈ ਚੱਲੋ, ਇਦਾਂ ਹੀ ਆਨ, ਤਾਂ ਉੱਥੇ ਅੱਜ ਵੀ ਉੱਥੇ ਚਿੱਟਾ ਲਾਉਂਦੇ ਹੋਣਗੇ, ਕੋਈ ਵੀ ਨਹੀਂ ਪੁੱਛਦਾ। ਪੁਲਿਸ ਬਿਲਕੁਲ ਕੋਲ ਆ, ਪੁਲਿਸ ਡਰਦੀ, ਕਹਿੰਦੇ ਅਸੀਂ ਫੜ ਕੇ ਲੈ ਗਏ, ਇਹ ਉੱਥੇ ਮਰ ਗਏ ਤਾਂ ਅਸੀਂ ਕੀ ਕਰਾਂਗੇ? ਇਹ ਪੁਲਿਸ ਦੇ ਬਿਆਨ ਆ, ਜੇ ਇਹਨਾਂ ਨੂੰ ਫੜ ਕੇ ਅਸੀਂ ਲੈ ਗਏ, ਜੇ ਉੱਥੇ ਮਰ ਗਏ ਤਾਂ ਸਾਡੀ ਨੌਕਰੀ ਨੂੰ ਖਤਰਾ, ਇਸ ਕਰਕੇ ਉਹ ਫੜਦੇ ਹੀ ਨਹੀਂ।
ਮਤਲਬ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਵੀ ਕੱਲ ਨੂੰ ਇਹ ਖਰਾਬ ਕਰਨਗੇ, ਜੇ ਚੋਰੀਆਂ ਠੱਗੀਆਂ ਕਰਨਗੇ, ਉਹਦਾ ਜ਼ਿੰਮੇਵਾਰ ਕੌਣ ਹੋਊਗਾ ਫਿਰ?
ਬਿਲਕੁਲ ਜੀ ਬਿਲਕੁਲ। ਇਸ ਟਾਈਮ ਚੋਰੀਆਂ ਕਿਉਂ ਵੱਧਦੀਆਂ ਪਈਆਂ ਨੇ? ਜੇ ਨਸ਼ੇ ਲਈ ਪੈਸੇ ਨਹੀਂ ਹੈਗੇ, ਘਰੋਂ ਪੈਸੇ ਨਹੀਂ ਮਿਲਦੇ, ਤੇ ਮੈਂ ਆ ਪਿਛਲੇ ਦਿਨਾਂ ਦੀ ਗੱਲ ਕਰਾਂ, ਮੇਰੇ ਇਸ Ward ਦੇ ਵਿੱਚ ਘੱਟ ਤੋਂ ਘੱਟ 15 ਤੋਂ 20 ਮੋਟਰਸਾਈਕਲ, ਐਕਟਿਵਾ ਇਹ ਚੋਰੀ ਹੋਏ ਨੇ।
ਜੀ।
ਮੇਰੇ 15 ਤੋਂ 20, ਇੱਕ ਤਾਂ ਮੇਰੇ ਆਪਣਾ ਹੀ ਲੜਕਾ ਵਾ, ਉਹਦਾ ਮੋਟਰਸਾਈਕਲ ਚੋਰੀ ਹੋਇਆ 1 ਨੰਬਰ ਗਲੀ ਚੋਂ।
ਜੀ।
ਫੁਟੇਜ ਵੀ ਆਈ, ਪਰ ਕੋਈ ਜਿਹੜਾ ਚੋਰੀ ਹੋ ਗਿਆ ਕੁਝ ਮਿਲਦਾ ਨਹੀਂ। ਠੀਕ ਆ, ਪੁਲਿਸ ਫੜਦੀ ਆ, ਫੜੇ ਵੀ ਜਾਂਦੇ ਨੇ ਕੁਝ, ਪਰ ਜਦੋਂ ਪੁਲਿਸ ਆਪਣੀ ਆਈ ਤੇ ਆਵੇ ਫੜ ਵੀ ਲੈਂਦੀ ਆ।
ਜੀ।
ਪਰ ਜਿਹੜਾ ਇਹ ਨਸ਼ਾ ਵੱਧਦਾ ਪਿਆ, ਉਹ ਮੋਟਰਸਾਈਕਲ ਲੈਂਦੇ ਆ 50,000 ਦਾ ਮੋਟਰਸਾਈਕਲ ਜਾਂ 20,000 ਦਾ ਮੋਟਰਸਾਈਕਲ, ਉਹ 2 ਤੋਂ 3,000 ਚ ਵੇਚ ਦਿੰਦੇ ਨੇ। ਉਹ 2 ਤੋਂ 3,000 ਕਬਾੜੀ ਨੂੰ ਵੇਚਦੇ ਆ।
ਕਬਾੜੀਏ ਨੂੰ।
ਜਿਹੜੇ ਲੁਧਿਆਣੇ ਦੇ ਕਬਾੜੀ ਆ, ਉਹਨਾਂ ਨੂੰ ਚੱਕਿਆ ਜਾਣਾ ਚਾਹੀਦਾ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ। ਤੇ ਮੈਂ ਸਮਝਦਾ ਜੇ ਉਹਨਾਂ ਦਾ ਮੋਟਰਸਾਈਕਲ ਕੋਈ ਖਰੀਦੇਗਾ ਨਹੀਂ ਤਾਂ ਚੋਰੀਆਂ ਨਹੀਂ ਹੋਣਗੀਆਂ।
ਬਿਲਕੁਲ ਜੀ।
ਤੇ ਇਹ ਕਿਤੇ ਨਾ ਕਿਤੇ ਪੁਲਿਸ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਆ, ਸਰਕਾਰ ਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ ਆ।
ਹਾਂ, ਕਿਤੇ ਨਾ ਕਿਤੇ ਰੁਕੂਗਾ ਕੰਮ।
2.5 ਸਾਲ ਕੱਢ ਤੇ ਲੋਕੀ ਉਮੀਦ ਤੇ ਆਸ ਹੁੰਦੀ ਆ ਵੀ ਚਲੋ ਕੋਈ ਨਹੀਂ ਸਾਲ ਦੇ ਦਿਓ, ਚਲੋ 2 ਸਾਲ ਦੇ ਦਿਓ। ਹੁਣ ਤਾਂ 2.5 ਸਾਲ ਹੋ ਗਏ, 2.5 ਸਾਲ 'ਚ ਦੇਖਣ ਲੱਗ ਜਾਂਦਾ ਵੀ ਸਰਕਾਰ ਨੇ ਕੁਝ ਕੀਤਾ। ਕੀਤਾ ਤਾਂ ਕੀ ਆ, ਜਿਹੜੇ ਲੋਕਾਂ ਦੇ ਨੀਲੇ ਕਾਰਡ ਚੱਲਦੇ ਸੀ ਉਹ ਵੀ ਕਾਰਡ ਚੱਲਦੇ ਸੀ, ਉਹ ਵੀ ਕੱਟ ਤੇ। ਹਜੇ ਵੀ ਕਈ ਕਾਰਡ ਜਿਹੜੇ ਸਰਕਾਰ ਨੇ ਕਿਹਾ ਚਾਲੂ ਕਰਦੇ, ਚਾਲੂ ਨਹੀਂ ਕੀਤੇ।
ਜੀ।
ਆ 2-4 ਦਿਨ ਤੋਂ ਲਿਸਟ ਬਣਾ ਕੇ ਉਹਦੇ ਲਈ ਵੀ ਜਾ ਰਹੇ ਆ ਵੀ ਜਿਹੜੇ ਕਾਰਡ ਸਰਕਾਰ ਨੇ ਕਿਹਾ ਚਾਲੂ ਕਰੋ, ਹੁਣ ਤੁਸੀਂ 2 ਸਾਲ ਪਹਿਲਾਂ ਕੱਟੇ ਆ, ਉਹ ਚਾਲੂ ਕਰਾਉਣੇ, ਹਜੇ ਉਹ ਨਹੀਂ ਕੀਤੇ।
ਜੀ। ਇਲੈਕਸ਼ਨਸ ਅੱਗੇ ਦੇ ਅੱਗੇ ਡਿਲੇ ਹੁੰਦੀਆਂ ਜਾ ਰਹੀਆਂ ਵਾ। ਤੁਹਾਡੇ ਰਾਜਨੀਤਿਕ ਕਰੀਅਰ ਦੀ ਜੇ ਗੱਲ ਕੀਤੀ ਜਾਵੇ, ਐਦਾਂ ਦਾ ਐਕਸਪੀਰੀਅੰਸ ਫੇਸ ਕਰਨ ਨੂੰ ਮਿਲਿਆ ਕਦੀ ਕਿ ਸਰਕਾਰ ਬਣੀ ਹੋਵੇ ਬਹੁਮਤ ਦੇ ਨਾਲ ਤੇ ਇਲੈਕਸ਼ਨਸ ਨਹੀਂ ਹੋ ਰਹੀ?
ਨਹੀਂ ਜੀ, ਇਹ ਮੈਂ ਸਮਝਦਾ ਇਹ ਵੀ ਇੱਕ ਇਤਿਹਾਸ ਬਣਾਤਾ। ਪੰਜਾਬ ਦੇ ਲੋਕਾਂ ਨੇ ਵੀ ਇਤਿਹਾਸ ਬਣਾਇਆ, 92 ਸੀਟਾਂ ਦਿੱਤੀਆਂ, ਇਹ ਵੀ ਇਤਿਹਾਸ ਬਣਿਆ ਹਨਾ।
ਜੀ। ਬਿਲਕੁਲ
ਬਿਲਕੁਲ ਨਵੇਂ ਚਿਹਰੇ ਵੀ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਬਿਲਕੁਲ ਨਵੇਂ ਚਿਹਰੇ ਵੀ ਉਹਨਾਂ ਨੂੰ ਕੀ ਕਹਾਂ, ਸਾਡੇ ਸਤਿਕਾਰਯੋਗ ਆ, ਸਾਰੇ ਲੋਕਾਂ ਨੇ ਚੁਣਿਆ ਤਾਂ ਸਤਿਕਾਰਯੋਗ ਆ, ਐਮਐਲਏ ਬਣੇ ਨੇ, ਮੰਤਰੀ ਬਣੇ ਨੇ।
ਜੀ। ਜੀ। ਬਿਲਕੁਲ
ਉਹ ਐਮਐਲਏ ਬਣ ਗਏ 92, ਉਹਨਾਂ ਤੋਂ ਬੜੀਆਂ ਉਮੀਦਾਂ ਹੋਈਆਂ ਵੀ ਆ ਆ ਆ ਕੁਝ ਕਰਾਂਗੇ, ਤੇ ਉਹ 1% ਵੀ ਉਹਨਾਂ ਤੇ ਖਰੇ ਨਹੀਂ ਉਤਰ ਪਾਏ।
ਜੀ। ਜੀ।
ਤੇ ਹੁਣ ਕੀ ਕਹੀਏ ਉਹਨਾਂ ਨੂੰ, ਪੰਜਾਬ ਦਾ ਮਾਹੌਲ ਇੰਨਾ ਕੁ ਖਰਾਬ ਆ।
ਜੀ।
ਤੇ ਜੇ ਗੱਲ ਕਰੀਏ ਇਲੈਕਸ਼ਨ ਦੀ, ਲੋਕਾਂ ਤੋਂ ਹੁਣ ਡਰਦੇ ਪਏ ਆ। ਜਿਨ੍ਹਾਂ ਨੇ 92 ਤੁਹਾਨੂੰ ਐਮਐਲਏ ਦਿੱਤੇ, ਅੱਜ ਤੁਸੀਂ ਤਾਂ ਡਰਦੇ ਹੋ ਵੀ ਸ਼ਾਇਦ ਅਸੀਂ ਕੌਂਸਲਰ ਸਾਡੇ ਬਣਨਗੇ ਕਿ ਨਹੀਂ ਬਣਨਗੇ, ਸਾਡਾ ਮੇਅਰ ਬਣੂ ਕਿ ਨਹੀਂ ਬਣੂ।
ਜੀ।
ਇੰਟੈਲੀਜੈਂਸੀ ਰਿਪੋਰਟ ਹੁੰਦੀ ਆ, ਕਿਉਂਕਿ ਸਰਕਾਰ ਦੇ ਕੋਲ ਤਾਂ ਇੱਕ ਦਿਨ 'ਚ 3 ਵਾਰ ਰਿਪੋਰਟ ਜਾਂਦੀ ਹੈ ਟੇਬਲ ਤੇ, ਸੀਐਮ ਸਾਹਿਬ ਦੇ ਟੇਬਲ ਤੇ।
ਜੀ।
ਉਹ ਜਿਹੜੀ ਉਹਨਾਂ ਕੋਲ ਰਿਪੋਰਟ ਜਾਂਦੀ ਆ, ਉਹਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਕੌਂਸਲਰ ਸਾਹਿਬ ਨੇ ਉਹ ਕਦੇ 18, ਕਦੇ 12, ਕਦੇ 18, ਕਦੇ 20, ਕਦੇ 22, ਇਹਨਾਂ ਤੋਂ ਵੱਧ ਵੱਧਦੇ ਨਹੀਂ ਪਏ। ਇਸੇ ਕਰਕੇ ਇਲੈਕਸ਼ਨ ਨਹੀਂ ਕਰਾ ਰਹੇ ਵੀ ਜੇ ਸਾਡੇ ਕੌਂਸਲਰ ਨਹੀਂ ਜਿੱਤਣਗੇ ਤਾਂ ਮੇਅਰ ਕਿੱਥੋਂ ਬਣੂ? ਜੇ ਮੇਅਰ ਨਹੀਂ ਬਣਿਆ ਤਾਂ ਇਹ ਪਹਿਲੀ ਵਾਰੀ ਹੋਣਾ ਨਹੀਂ ਤਾਂ ਜਦੋਂ ਜਿਹਦੀ ਵੀ ਸਰਕਾਰ ਆਉਂਦੀ ਆ, ਅੱਜ ਸਰਕਾਰ ਇਲੈਕਸ਼ਨ ਹੋਏ ਨੇ ਤਾਂ ਨਾਲ ਹੀ ਇਲੈਕਸ਼ਨ ਕਰਾ ਦਿੰਦੇ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਇਲੈਕਸ਼ਨ ਕਰਾ ਦਿੰਦੇ, ਰਿਜ਼ਲਟ ਕੁਛ ਹੋਵੇ ਤੇ ਰਿਜ਼ਲਟ ਕੀ ਪੋਜ਼ਿਟਿਵ ਹੀ ਹੁੰਦਾ, ਜਿਹਦੀ ਸਰਕਾਰ ਉਹਦਾ ਮਿਹਰਬਾਨ ਦਾ ਕਾਫੀ ਹੱਦ ਤੱਕ।
ਬਿਲਕੁਲ।
ਪਰ ਇਹ ਪਹਿਲੀ ਸਰਕਾਰ ਆ ਡਰੀ ਜਾ ਰਹੀ ਆ, ਜਿਹੜੇ ਕਿ 92 ਐਮਐਲਏ, ਮੈਂ ਸਮਝਦਾ ਵੀ ਡਰ ਨਾਮ ਦਾ ਨਿਸ਼ਾਨ ਨੇੜੇ ਤੇੜੇ ਨਹੀਂ ਹੋਣਾ ਚਾਹੀਦਾ। ਤੇ ਅੱਜ ਵੀ ਇਲੈਕਸ਼ਨ ਨਹੀਂ ਕਰਾ ਰਹੇ। ਅੱਜ ਪੰਜਾਬ ਦੇ ਲੋਕ, ਗੱਲ ਕਰੀਏ ਲੁਧਿਆਣੇ ਦੇ ਲੋਕ, ਜਿੱਥੇ ਜਿੱਥੇ ਕੌਂਸਲਰ ਹੈਗੇ ਆ, ਕਾਰਪੋਰੇਸ਼ਨਾਂ ਹੈਗੀਆਂ, ਅੱਜ ਇੱਕ ਨਾ ਸਟੈਂਪ ਲੱਗਦੀ ਆ, ਤੁਸੀਂ ਆਪਣਾ ਆਧਾਰ ਕਾਰਡ ਸਹੀ ਕਰਾਉਣਾ, ਕਿਸੇ ਬੱਚੀ ਦਾ ਕਰਾਉਣਾ, ਕਿਸੇ ਬੇਟੇ ਦਾ ਕਰਾਉਣਾ, ਕੋਈ ਸਕੂਲ ਦਾ ਕਰਾਉਣਾ, ਕੋਈ ਮੈਰਿਜ ਹੋ ਕੇ ਆਈ ਬੱਚੀ ਉਹਦਾ ਕਰਾਉਣਾ, ਉਹ ਆਧਾਰ ਕਾਰਡ ਇੱਕ ਕੌਂਸਲ ਦੀ ਸਟੈਂਪ ਲੱਗਦੀ ਸੀ।
ਬਿਲਕੁਲ।
ਉਹ ਤੇ ਆਧਾਰ ਕਾਰਡ ਜਾ ਕੇ ਸੁਵਿਧਾ ਕੇਂਦਰ 'ਚ ਸਹੀ ਹੋ ਜਾਂਦਾ। ਅੱਜ ਲੁਧਿਆਣੇ 'ਚ 6 ਦਫ਼ਤਰ ਰਹਿ ਗਏ ਐਮਐਲਏ ਦੇ, ਓਨਲੀ 6। ਪਹਿਲਾਂ ਸੀਗੇ 95। 95 ਦਫ਼ਤਰ ਉਹ ਸੀ, 6 ਦਫ਼ਤਰ ਐਮਐਲਏ ਦੇ। 101 ਦਫ਼ਤਰ ਸੀਗਾ, 101 ਦਫ਼ਤਰ ਦੇ ਵਿੱਚ ਲੋਕ ਜਾਂਦੇ ਸੀ।
ਬਿਲਕੁਲ, ਡਿਵਾਈਡ ਹੋ ਜਾਂਦਾ ਸੀ ਕੰਮ।
ਅੱਜ ਸਿਰਫ 6 ਦਫ਼ਤਰ ਰਹਿ ਗਏ। 6 ਦਫ਼ਤਰਾਂ ਦੇ ਵਿੱਚ ਲੋਕ ਜਾ ਕੇ ਦੇਖੋ, ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹਿੰਦਾ, 6-6 ਘੰਟੇ ਡਿਊਟੀਆਂ ਦਿੰਦੇ ਆ ਲੋਕ, ਆਪਣਾ ਕੰਮ ਬਾਰ ਛੱਡ ਕੇ ਜਾਂਦੇ ਆ, ਤਾਂ ਜਾ ਕੇ ਉਹਨਾਂ ਦੇ ਸਾਈਨ ਹੁੰਦੇ ਆ। ਦੂਰ ਜਾਣਾ ਪੈਂਦਾ, ਹਾਈਵੇ ਕ੍ਰੋਸ ਕਰਨੀਆਂ ਪੈਂਦੀਆਂ ਨੇ, ਹਾਈਵੇ ਤੇ ਚੜ੍ਹਨਾ ਪੈਂਦਾ, ਬੱਚੇ ਨੂੰ ਭੇਜ ਨਹੀਂ ਸਕਦੇ, ਐਕਸੀਡੈਂਟ ਦੇ ਹਾਲਾਤ ਹੋ ਸਕਦੇ ਆ, ਕੋਈ ਵੱਡੀ ਦੁਰਘਟਨਾ ਹੋ ਸਕਦੀ ਆ। ਜਿਹੜੇ ਕਾਉਂਸਲਰ ਹੁੰਦੇ ਆ, ਕਾਉਂਸਲਰ ਮਹੱਲਿਆਂ ਦੇ ਵਿੱਚ ਦਫ਼ਤਰ ਹੁੰਦੇ ਆ, ਲੁਧਿਆਣੇ ਸ਼ਹਿਰ ਚ ਲਾ ਲਓ, ਕਿਸੇ ਜਵਾਕ ਨੂੰ ਭੇਜ ਕੇ ਵੀ ਬੰਦਾ ਸਾਈਨ ਕਰਾ ਲਿਆਉਂਦਾ, ਕੰਮ ਕਰਾ ਲਿਆਉਂਦਾ। ਅੱਜ ਕਿਸੇ ਬੱਚੇ ਨੂੰ ਭੇਜ ਨਹੀਂ ਸਕਦੇ ਹਾਈਵੇ ਤੇ, ਕੋਈ ਨੁਕਸਾਨ ਹੋ ਜੂ। ਤੇ ਇਹ ਸਮਝਦੇ ਆ ਜਿਹੜੇ ਸਾਡੇ ਐਮਐਲਏ ਸਾਹਿਬਾਨ ਵੀ ਸਾਡੇ ਕੋਲ ਰਸ਼ ਬਹੁਤ ਆ। ਰਸ਼ ਤੁਹਾਡੇ ਕੋਲ ਨਹੀਂ, ਉਹਨਾਂ ਦੀ ਮਜਬੂਰੀ ਆ।
ਆਣਾ ਪੈ
ਸਾਈਨ ਤੁਹਾਡੇ ਹੋਣੇ ਆ, ਇਸ ਕਰਕੇ ਉਹਨਾਂ ਦੀ ਮਜਬੂਰੀ ਆ, ਇਸ ਕਰਕੇ ਤੁਹਾਡੇ ਕੋਲ ਆ ਰਹੇ ਆ। ਇਹਦੇ ਜਲਦੀ ਤੋਂ ਜਲਦੀ ਇਲੈਕਸ਼ਨ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਦਿੱਕਤਾਂ ਨੇ, ਦਿੱਕਤਾਂ ਦੂਰ ਹੋਣ, ਕਿਉਂਕਿ ਇਹ ਜ਼ਰੂਰਤਾਂ ਹੁੰਦੀਆਂ ਨੇ, ਲੋੜ ਪੈਂਦੀ ਰਹਿੰਦੀ ਹੈ। SC certificate, BC, residence certificate, Aadhaar card, ਇਹ ਸਾਰੀਆਂ ਜ਼ਰੂਰਤਾਂ ਹੁੰਦੀਆਂ ਲੋਕਾਂ ਨੂੰ ਆਪਣੇ ਮਹੱਲੇ ਦੇ ਵਿੱਚ ਹੀ ਪ੍ਰੋਵਾਈਡ ਹੋਣ ਤੇ ਹੱਲ ਹੋਣੇ ਚਾਹੀਦੇ ਆ।
ਜੀ, ਪਰ ਜੇ ਮੈਂ ਆਖਰੀ ਸਵਾਲ ਹੈ, ਜਲੰਧਰ ਇਲੈਕਸ਼ਨ ਹੋਏ ਸੀਗੇ, ਬਾਈ ਇਲੈਕਸ਼ਨ, ਕਿਵੇਂ ਦੇਖਦੇ ਹੋ ਜਲੰਧਰ ਵੈਸਟ ਦਾ ਜਿਹੜਾ ਰਿਜ਼ਲਟ ਆਇਆ? ਲੱਗਦਾ ਤੁਸੀਂ ਇਸ ਰਿਜ਼ਲਟ ਨਾਲ ਸੈਟੀਸਫਾਈਡ ਹੋ ਕਿ ਇਹ ਰਿਜ਼ਲਟ ਜਿਹੜਾ ਬਿਲਕੁਲ ਸਹੀ ਆਇਆ?
ਦੇਖੋ ਜੀ, ਜਦੋਂ ਇੱਕ ਵਿਧਾਨ ਸਭਾ 'ਚ ਇਲੈਕਸ਼ਨ ਹੁੰਦੇ ਹੋਣ, ਕੋਈ ਲੋਕ ਸਭਾ ਦੇ ਇਲੈਕਸ਼ਨ ਨਹੀਂ ਸੀ, ਸਿਰਫ ਇੱਕ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਹੋਣ ਤੇ 92 ਦੇ 92 ਐਮਐਲਏ ਉਹਨਾਂ ਦੇ ਉੱਥੇ ਬੈਠੇ ਹੋਣ ਤੇ ਜਿੰਨੇ ਉਹਨਾਂ ਦੇ ਮੰਤਰੀ ਸਾਹਿਬਾਨ ਨੇ ਉਹ ਉੱਥੇ ਬੈਠੇ ਹੋਣ, ਜਿੰਨੇ ਉਹਨਾਂ ਦੇ ਚੇਅਰਮੈਨ ਸਾਹਿਬ ਨੇ ਉਹ ਉੱਥੇ ਬੈਠੇ ਹੋਣ, ਜਿੰਨੇ ਉਹਨਾਂ ਦੇ ਪ੍ਰਵਕਤਾ ਤੇ ਆਪ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਉਹ ਉੱਥੇ ਬੈਠੇ ਹੋਣ, ਜਿੰਨੇ ਦਿੱਲੀ ਦੀ ਟੀਮ ਉੱਥੇ ਬੈਠੀ ਹੋਵੇ, ਤੇ ਜਿੱਤਣਾ ਕਿਹੜੀ ਵੱਡੀ ਗੱਲ? ਇਹਨੂੰ ਜਿੱਤ ਨਹੀਂ ਕਹੋਗੇ? ਤੰਤਰ ਮੰਤਰ ਸਾਰਾ ਕੁਝ ਹੀ ਉਹਨਾਂ ਦਾ, ਪੁਲਿਸ ਪ੍ਰਸ਼ਾਸਨ ਉਹਨਾਂ ਦਾ।
ਮੁੱਛ ਦਾ ਸਵਾਲ ਬਣ ਗਿਆ ਸੀਗਾ, ਪਰਸਨਲੀ ਹੋ ਗਈ ਸੀਗੀ ਆਹ ਵਾਲੀ ਇਲੈਕਸ਼ਨ ਕਿ ਸਾਨੂੰ ਛੱਡ ਕੇ ਗਏ, ਹੁਣ ਦੱਸਣਾ ਸੀ ਕਿ ਸਾਡੇ 'ਚ ਜ਼ੋਰ ਕਿੰਨਾ ਕੁ ਹੈ।
ਬਸ ਇਹੀ ਭਗਵੰਤ ਮਾਨ ਨੇ ਸਿਰਫ ਜਿਹੜੇ ਉੱਥੇ ਦੇ ਬੀਜੇਪੀ 'ਚ ਗਏ ਸੀਗੇ ਉਹਨਾਂ ਦਾ ਐਮਐਲਏ, ਉਹਨੂੰ ਹਰਾਉਣ ਦੇ ਚੱਕਰ 'ਚ ਉਹਨਾਂ ਨੇ ਆਪਣਾ ਅੱਡੀ ਚੱਕ ਕੇ ਜ਼ੋਰ ਲਾ ਲਿਆ।
ਉਹਨੂੰ ਜਿਤਾ ਲਿਆ, ਉਹਨੂੰ ਹਰਾ ਲਿਆ ਤੇ ਆਪਣਾ ਜਿਤਾ ਲਿਆ, ਵੀ ਉਹਨੂੰ ਕੋਈ ਜਿੱਤ ਨਹੀਂ ਕਵਾਂਗੇ। ਜਿੱਤ ਤਾਂ ਫਿਰ ਜਦੋਂ ਇਲੈਕਸ਼ਨ ਓਪਨ ਨਹੀਂ ਹੁੰਦੇ ਤਾਂ ਉਹਨੂੰ ਉੱਥੇ ਡਰਾ ਡਰਾ ਕੇ, ਤੁਸੀਂ ਦੇਖੋ ਉੱਥੇ ਦੇ ਕਈ ਕੌਂਸਲਰ ਸਾਹਿਬਾਨ ਜਿਹੜੇ ਕਾਂਗਰਸ 'ਚ ਸੀ, ਉਹਨਾਂ ਨੂੰ ਡਰਾ ਡਰਾ ਕੇ ਆਪਣੇ ਸ਼ਾਮਲ ਕਰਾ ਲਿਆ। ਜਿਹੜੇ ਦੂਜੀਆਂ ਪਾਰਟੀਆਂ ਸੀ, ਕਿੱਧਰ ਉੱਧਰ ਆਜ਼ਾਦ ਸੀ, ਇੰਡੀਪੈਂਡੈਂਟ, ਉਹਨਾਂ ਨੂੰ ਵੀ ਡਰਾ ਡਰਾ ਕੇ ਸ਼ਾਮਲ ਕਰਾ ਲਿਆ। ਕਈਆਂ ਨੂੰ ਡਰਾ ਲਿਆ, ਧਮਕਾ ਲਿਆ, ਕਈਆਂ ਦੇ ਪਰਚੇ ਕਰ ਦਾਂਗੇ ਤੇ ਕਰਾ ਲਾਂਗੇ। ਸਰਕਾਰ ਮੂਹਰੇ ਚਲੇ ਗਏ ਤੇ ਉਹ ਜਿੱਤ ਗਏ। ਚਲੋ ਠੀਕ ਆ, ਜਿੱਤਿਆ, ਲੋਕਾਂ ਨੇ ਜਿਤਾਇਆ, ਪਰ ਉਹ ਜਿੱਤ ਉਹਨਾਂ ਨੂੰ ਵੀ ਪਤਾ ਕਿੱਦਾਂ ਜਿੱਤੇ ਆ। ਜਿੱਤੇ ਉਹਨਾਂ ਨੂੰ ਵੀ ਪਤਾ ਕਿੱਦਾਂ। ਜੋ ਕੋਈ ਜਿੱਤ ਜਿੱਤ ਨਹੀਂ ਹੁੰਦੀ, ਜਿੱਤ ਤਾਂ ਕਲੀਅਰ ਹੁੰਦੀ ਆ। ਜਿਵੇਂ ਲੁਧਿਆਣੇ ਜਿੱਤ ਹੋਈ, ਕਲੀਅਰ ਹੋਈ। ਪੰਜਾਬ ਦੇ ਇਲੈਕਸ਼ਨ ਹੋਏ, 7 ਲੋਕ ਸਭਾ ਲੁਧਿਆਣੇ ਨੂੰ ਮਿਲੇ। ਅਨੰਦਪੁਰ ਸਾਹਿਬ ਵੀ ਮਿਲ ਜਾਣਾ ਸੀ, ਕੋਈ 8 ਤੋਂ 10,000 ਵੋਟ ਕੁਛ ਨਹੀਂ ਹੁੰਦੀ ਸੀ। ਉਹ ਵੀ ਨੀਅਰ ਡੇਢ ਸੀ, ਉਹ ਵੀ 15 ਦਿਨ 20 ਦਿਨ ਪਹਿਲਾਂ ਉਹਨਾਂ ਨੂੰ ਟਿਕਟ ਦਿੱਤੀ ਆ। ਉਹ ਜਿਹੜਾ ਉਹਨਾਂ ਦਾ ਕੈਂਡੀਡੇਟ ਆ, ਉਹ ਤਾਂ ਉੱਥੇ 5 ਸਾਲ ਤੋਂ ਲੱਗਿਆ ਹੋਇਆ ਸੀ। ਇੱਕ 5 ਸਾਲ ਤੋਂ ਉੱਥੇ ਕੈਂਡੀਡੇਟ ਕੰਮ ਕਰਦਾ ਪਿਆ ਸੀ, ਇੱਕ ਨੂੰ 20 ਦਿਨ ਮਿਲੇ। ਐਸੀਆਂ ਸੀਟਾਂ ਕਈ ਨੇ ਤੇ ਇਸ ਕਰਕੇ ਜਲੰਧਰ ਦੀ ਜਿੱਤ ਕੋਈ ਜਿੱਤ ਨਹੀਂ ਹੈਗੀ। ਇਹ ਤਾਂ ਲੋਕਾਂ ਨੇ ਜਿਤਾਇਆ, ਠੀਕ ਆ, ਲੋਕਾਂ ਨੇ ਸਰਕਾਰ ਮੂਹਰੇ ਝੁਕੀ ਆ, ਸਰਕਾਰ ਕੋਲ ਪਾਵਰਾਂ ਨੇ, ਝੁਕਾ ਸਕਦੇ ਆ, ਪਰ ਇਹ ਤਾਂ ਹੁਣ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਉਹ ਦੱਸਣਗੇ ਵੀ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਨੇ ਵੀ ਉਹ ਲੋਕ ਕੀ ਚਾਹੁੰਦੇ ਨੇ, ਕਿੰਨਾ ਕੁ ਬਦਲਾਵ ਚਾਹੁੰਦੇ ਨੇ। ਅੱਜ ਲੋਕਾਂ ਨੂੰ ਪਾਣੀ ਤੇ ਬਿਜਲੀ ਨਹੀਂ ਮਿਲਦੀ। ਇੱਕੋ ਗੱਲ ਕਹਿਣਾ ਲੋਕਾਂ ਨੂੰ, ਅੱਜ ਪੂਰੇ ਪੰਜਾਬ, ਮੈਂ ਲੁਧਿਆਣੇ ਦੀ ਗੱਲ ਕਰਾਂ, ਤੁਸੀਂ ਕਿਸੇ ਨੂੰ ਪਤਾ ਕਰੋ, ਬਿਜਲੀ ਤੇ ਪਾਣੀ ਨਹੀਂ ਮਿਲਦਾ ਪਿਆ।
ਜਿਹੜੀ ਮਸਟ ਹੈ।
ਹੋਰ ਜੋ ਕਿ ਜ਼ਰੂਰੀ ਆ। ਰਾਤੀ ਬੰਦਾ ਘਰੇ ਆਉਂਦਾ ਕਾਰੋਬਾਰ ਤੇ, ਘਰੇ ਲਾਈਟ ਨਹੀਂ ਹੁੰਦੀ। ਜੇ ਲਾਈਟ ਆ ਜਾਂਦੀ ਹੈ, ਪਾਣੀ ਚੈੱਕ ਕਰਦਾ ਤਾਂ ਪਾਣੀ ਨਹੀਂ ਹੁੰਦਾ। ਨਾ ਪਾਣੀ ਆ ਨਾ ਬਿਜਲੀ ਆ। ਇਹ ਪੰਜਾਬ ਦਾ ਹਾਲ ਆ, ਜਿਹੜਾ ਕਿ ਪੰਜਾਬ ਕਹਿੰਦੇ ਪਾਣੀ ਪਾਣੀ ਆ ਪੰਜਾਬ, ਤੇ ਅੱਜ ਲੋਕਾਂ ਨੂੰ ਪਾਣੀ ਨਹੀਂ ਮਿਲਦਾ।
ਜਿਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ ਸੀ। ਸੋ ਬਹੁਤ ਸੋਹਣੀ ਗੱਲ ਹੈ। ਕਿਤੇ ਨਾ ਕਿਤੇ ਜਿਹੜੀ ਗੱਲ ਹੈ, ਉਹ ਗੱਲ ਇਹ ਗੌਰ ਕਰਨ ਵਾਲੀ ਵੀ ਹੈ ਕਿ ਜਿਹੜਾ ਪਾਣੀ ਹੈ, ਲਾਈਟ ਹੈ, ਇਹ ਚੀਜ਼ਾਂ ਮਸਟ ਨੇ ਜਿਹੜੀਆਂ ਨਹੀਂ ਮਿਲ ਰਹੀਆਂ। ਤੇ ਆਉਣ ਵਾਲੀ ਜਿਹੜੀ ਨਗਰ ਨਿਗਮ ਚੋਣਾਂ ਨੇ, ਲੋਕਾਂ ਨੇ ਆਪਣਾ ਜਿਹੜਾ ਰੋਸ ਹੈ ਉਹ ਵੀ ਦਿਖਾਣਾ ਹੈ, ਕਿਉਂਕਿ ਜਿਹੜਾ ਮਾਵਾਂ ਦਾ, ਭੈਣਾਂ ਦਾ ਰੋਸ ਹੈ 1000 ਰੁਪਏ ਨੂੰ ਲੈ ਕੇ, ਤੇ ਬਾਕੀਆਂ ਦਾ ਰੋਸ ਹੈ ਜਿਹੜਾ ਘਰੋਂ ਬਾਹਰ ਜਾਂਦੇ ਨੇ, ਲੁੱਟ ਖੋਹ ਹੋ ਜਾਂਦੀ ਹੈ, ਕਰਪਸ਼ਨ ਖਤਮ ਹੋਣ ਦਾ ਨਾਂ ਨਹੀਂ ਲੈਂਦੀ ਹੈ। ਜਦੋਂ ਤਹਿਸੀਲਾਂ ਦੇ ਦਫ਼ਤਰ ਦੇ ਵਿੱਚ ਵੜਦੇ ਆ ਤਾਂ ਇਸ ਤਰੀਕੇ ਏਜੰਟ ਮਗਰ ਪੈਂਦੇ ਨੇ ਕਿ ਜਿਵੇਂ ਇੱਕ ਜਗ੍ਹਾ ਸਬਜ਼ੀ ਮੰਡੀ ਰੇਟ ਹੁੰਦੇ ਨੇ। ਤਾਂ ਕਿਤੇ ਨਾ ਕਿਤੇ ਇਹ ਸਾਰੀ ਚੀਜ਼ਾਂ ਨੂੰ ਧਿਆਨ ਦੇ ਵਿੱਚ ਜਦੋਂ ਰੱਖਦੇ ਆ ਤੇ ਸਮਝ ਆਉਂਦਾ ਕਿ ਇਲੈਕਸ਼ਨ ਦੇ ਵਿੱਚ ਹੁਣ ਕਿਰਦਾਰਾਂ ਨੂੰ ਵੋਟ ਪਾਵਾਂਗੇ, ਕਿਉਂਕਿ ਅਸੀਂ ਅਕਸਰ ਕਹਿੰਦੇ ਸੀਗੇ ਕਿ ਕਿਰਦਾਰ ਲੈ ਕੇ ਆਓ ਤੇ ਕੰਮ ਆਪੇ ਹੋ ਜਾਣਗੇ। ਹੁਣ ਅਪੀਲ ਵੀ ਇਹੀ ਕਰਦੇ ਆ ਕਿ ਕਿਰਦਾਰਾਂ ਨੂੰ ਵੋਟ ਪਾਉਂਗੇ ਜੇ, ਕਿਤੇ ਨਾ ਕਿਤੇ ਵਿਕਾਸ ਹੋਣਾ ਸ਼ੁਰੂ ਹੋ ਜਾਊਗਾ। ਹੱਕ ਸੱਚ ਦੀ ਆਵਾਜ਼ ਲੈ ਕੇ ਲੁਧਿਆਣਾ ਤੇ ਪੰਜਾਬ ਲੋਕ ਵਾਸਤੇ ਦੁਬਾਰਾ ਮਿਲਦੇ ਹਾਂ।